ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋ। ਅੱਜ ਹੀ ਆਪਾਂ ਵੀਡੀਓ ਬਣਾ ਰਹੇ ਹਾਂ ਕਿ ਕਰੇਲੇ ਬਹੁਤ ਜ਼ਿਆਦਾ ਲੱਗੇ ਹੈਗੇ ਆ। ਆਪਾਂ ਕਰੇਲੇ ਤੋੜਨ ਲੱਗੇ ਹਾਂ। ਥੋੜ੍ਹੇ ਜਿਹਾ ਟੋਕਰੀ ਦੇ ਵਿੱਚ ਆਲਰੇਡੀ ਮੈਂ ਤੋੜ ਕੇ ਰੱਖੇ ਵੀ ਹੈਗੇ ਆ ਤੇ ਬਹੁਤ ਹੀ ਜ਼ਿਆਦਾ ਜੀ ਵਧੀਆ ਕਰੇਲੇ ਹੈਗੇ ਆ। ਅਸੀਂ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ। ਦੇਖੋ ਜੀ, ਇੰਨਾ ਸੋਹਣੇ ਐਤਕੀਂ ਕਰੇਲੇ ਲੱਗੇ ਆ। ਕੰਡਿਆਂ ਵਾਲੇ ਕਰੇਲੇ ਨਹੀਂ ਇਹਨਾਂ ਨੂੰ ਆਪਾਂ ਕਹਿ ਦਿੰਦੇ, ਤੇ ਸਾਈਜ਼ ਵੀ ਬਹੁਤ ਇਹਨਾਂ ਦਾ ਐਤਕੀਂ ਥੋੜ੍ਹਾ ਵੱਡਾ ਹੈਗਾ ਆ। ਹੁਣ ਆਪਾਂ ਜੀ ਸਾਰੇ ਇਹ ਜਿਹੜੇ ਤੋੜ ਲੈਣੇ ਹੈਗੇ ਆ ਤੇ ਫਿਰ ਜੀ ਆਪਾਂ ਇਹਨਾਂ ਦਾ ਬਾਅਦ ਦੇ ਵਿੱਚ ਅਚਾਰ ਬਣਾਵਾਂਗੇ। ਤੁਹਾਨੂੰ ਪਤਾ ਹੀ ਹੈ ਜਿਹੜੇ ਕਰੇਲੇ ਹੈਗੇ ਬਹੁਤ ਹੀ ਜ਼ਿਆਦਾ ਆਪਣੀ ਸਿਹਤ ਦੇ ਵਾਸਤੇ ਗੁੱਡ ਹੈਗੇ ਆ। ਮੋਸਟ ਜੇ ਡਾਇਬੀਟੀ ਆ ਤਾਂ ਬਹੁਤ ਹੀ ਵਧੀਆ ਦਵਾਈ ਦਾ ਕੰਮ ਕਰਦੇ ਆ। ਜ਼ਰੂਰ ਆਪਾਂ ਨੂੰ ਯੂਜ਼ ਕਰਨਾ ਚਾਹੀਦਾ, ਬੀਜਣੇ ਚਾਹੀਦੇ ਤੇ ਬਹੁਤ ਜ਼ਿਆਦਾ ਫਲ ਲੱਗਾ ਹੈਗਾ ਆ। ਜਿੰਨੇ ਮਰਜ਼ੀ ਤੋੜੀ ਜਾਈਏ ਜੀ, ਬਹੁਤ ਜ਼ਿਆਦਾ ਹੈਗੇ ਆ। ਇਸ ਤਰ੍ਹਾਂ ਹੀ ਜੀ ਆਪਾਂ ਸਾਰੇ ਕਰੇਲੇ ਤੋੜ ਲੈਣੇ ਆ। ਮੈਂ ਥੱਲੇ ਰੱਖਣੀ ਪੈਣੀ ਮੇਰੀ ਬਾਸਕਟ। ਆ ਦੇਖੋ ਜੀ, ਇੱਧਰ ਵੀ ਆ, ਬਹੁਤ ਜ਼ਿਆਦੇ ਆ। ਹਾਂਜੀ, ਤੇ ਫਿਰ ਜੀ ਆਪਾਂ ਨਹੀਂ ਤੋੜਾਂਗੇ ਤੇ ਫਿਰ ਇਹ ਪੱਕ ਜਾਂਦੇ ਹੈਗੇ ਆ। ਤੇ ਬਹੁਤ ਵਧੀਆ, ਹਾਂਜੀ, ਐਤਕੀਂ ਕਰੇਲਿਆਂ ਦੀਆਂ ਵੇਲਾਂ ਹੋਈਆਂ ਹੈਗੀਆਂ ਆ। ਕਈ ਵਾਰੀ ਤੋੜ ਤੇ ਬਹੁਤ ਜ਼ਿਆਦਾ ਫਲ ਲੱਗਾ ਹੈਗਾ ਆ। ਤੁਸੀਂ ਵੀ ਜੀ ਜ਼ਰੂਰ ਇੱਦਾਂ ਘਰ ਦੇ ਵਿੱਚ ਕਰੇਲੇ ਬੀਜਣੇ, ਜਿਹੜੇ ਕਿ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਈਜ਼ੀ ਹੋ ਜਾਂਦੇ ਆ। ਇੰਨੀ ਜ਼ਿਆਦਾ ਨਹੀਂ ਇਹਨਾਂ ਦੀ ਦੇਖਭਾਲ ਕਰਨੀ ਪੈਂਦੀ। ਇਸ ਤਰ੍ਹਾਂ ਆਪਾਂ ਜੀ ਇਹ ਸਾਰੇ ਇੱਧਰ ਵੀ ਹੈਗੇ ਆ, ਤੁਹਾਨੂੰ ਦਿਖਾਉਂਦੇ ਆ। ਆਪਾਂ ਤੋੜਨੇ ਨਹੀਂ ਜ਼ਿਆਦੇ, ਆਪਣੇ ਕੋਲ ਬਹੁਤ ਜ਼ਿਆਦੇ ਹੈਗੇ ਆ ਤੇ ਕਿਉਂਕਿ ਜਿੰਨੇ ਕੁ ਵੀ ਆਪਾਂ ਨੂੰ ਚਾਹੀਦੇ ਹੁੰਦੇ ਆਪਾਂ ਫਿਰ ਤੋੜ ਲਈਦੇ ਹੈਗੇ ਆ। ਬਹੁਤ ਹੀ ਜ਼ਿਆਦਾ ਜੀ, ਕਈ ਤਾਂ ਵਿੱਚ ਇਹ ਪੱਕਦੇ ਜਾਂਦੇ ਹੈਗੇ ਆ। ਹਾਂਜੀ, ਤੇ ਹੁਣ ਆਪਾਂ ਇਹਨਾਂ ਦਾ ਜਿਹੜੇ ਤੋੜੇ ਹੈਗੇ ਜੀ, ਆਪਾਂ ਇਹਨਾਂ ਦਾ ਬਣਾਵਾਂਗੇ ਅਚਾਰ, ਜਿਹੜਾ ਕਿ ਬਹੁਤ ਵਧੀਆ ਬਣਦਾ ਹੈਗਾ। ਆ ਦੇਖੋ ਜੀ, ਕਿੱਡਾ ਵੱਡਾ ਸਾਈਜ਼ ਹੈ। ਇੱਧਰ ਵੀ ਥੋੜੇ ਡਿਫਰੈਂਟ ਹੈਗੇ ਆ ਕਲਰ, ਕਈਆਂ ਦਾ ਡਿਫਰੈਂਟ ਆ, ਇਹ ਵਾਲੇ ਡਿਫਰੈਂਟ ਕਰੇਲੇ ਹੈਗੇ ਆ ਤੇ ਜੀ ਬਹੁਤ ਵਧੀਆ ਹੈਗੇ ਆ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਰੱਖ ਕੇ ਤੇ ਫਿਰ ਅਚਾਰ ਬਣਾਵਾਂਗੇ ਅਸੀਂ। ਹਾਂਜੀ, ਤੇ ਤੁਸੀਂ ਵੀ ਇਸ ਤਰ੍ਹਾਂ ਜੀ ਇਹ ਕਰੇਲੇ ਯੂਜ਼ ਕਰਨੇ ਆ, ਜਿਹੜੇ ਬਹੁਤ ਵਧੀਆ ਚੀਜ਼ ਹੈਗੀ ਆ। ਸਾਰੇ ਜੀ ਆਪਾਂ ਹੁਣ ਕੰਟੀਨਿਊ ਤੁਹਾਨੂੰ ਦਿਖਾਣੇ, ਤੋੜ ਲੈਣੇ ਆ। ਹਾਂਜੀ, ਕਈ ਵਾਰ ਪੱਤਿਆਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿਉਂਕਿ ਇਹਨਾਂ ਦਾ ਕਲਰ ਵੀ ਗ੍ਰੀਨ ਹੀ ਹੈਗਾ ਆ। ਹਾਂਜੀ, ਐਤਕੀਂ ਗੁੱਛਿਆਂ ਵਾਂਗੂ ਆ ਜਿੱਦਾਂ ਜੀ ਲੌਕੀਆਂ ਤੇ ਕਰੇਲੇ ਜੀ ਆਪਣੇ ਬਹੁਤ ਹੀ ਜ਼ਿਆਦਾ ਐਤਕੀਂ ਹੋਏ ਹੈਗੇ ਆ। ਥੋੜ੍ਹੇ ਜਿਹੇ ਆਪਣੇ ਕੋਲ ਡਿਫਰੈਂਟ ਵੀ ਆਪਾਂ ਬੀਜੇ ਹੈਗੇ ਗਮਲੇ ਦੇ ਵਿੱਚ, ਜਿਹੜੇ ਜੀ ਛੋਟੇ ਕਰੇਲੇ ਹੁੰਦੇ ਆ, ਤੁਹਾਨੂੰ ਉਹ ਵੀ ਦਿਖਾ ਰਹੇ ਆ। ਬਹੁਤ ਜ਼ਿਆਦਾ ਹੈਗੇ ਆ, ਫਿਰ ਪਤਾ ਹੀ ਨਹੀਂ ਲੱਗਦਾ ਹੈਗਾ। ਇਹ ਜੀ ਆਪਣੀ ਬਾਸਕਟ ਤਾਂ ਹੁਣ ਆਲਮੋਸਟ ਫੁੱਲ ਹੋ ਗਈ ਆ ਤੇ ਜਿਹੜੇ ਬਾਕੀ ਦੇ ਰਹਿੰਦੇ ਆ ਆਪਾਂ ਬਾਅਦ ਦੇ ਵਿੱਚ ਫਿਰ ਤੋੜਾਂਗੇ ਹੁਣ। ਬਾਕੀ ਮੈਂ ਤੁਹਾਨੂੰ ਉਹ ਦੂਸਰੀ ਵੀ ਦਿਖਾਣੀ ਹੈਗੀ ਆ। ਇਹ ਵਾਲੇ ਜੇ ਹੈਗੇ ਜਿਹੜੇ ਆਪਾਂ ਇਹਨਾਂ ਨੂੰ ਝਾੜ ਕਰੇਲੇ ਕਹਿੰਦੇ ਆ, ਕਈ ਵਾਰੀ ਹੋਰ ਵੀ ਕੋਈ ਡਿਫਰੈਂਟ ਨੇਮ ਵੀ ਹੈਗੇ ਆ ਤੇ ਇਹਨਾਂ ਦੇ। ਇਹ ਵੀ ਜੀ ਬਹੁਤ ਵਧੀਆ ਹੈਗੇ, ਆਪਾਂ ਗਮਲੇ 'ਚ ਹੀ ਬੀਜੇ ਆ। ਦੇਖੋ, ਕਈ ਆਪਾਂ ਬੀ ਬਣਾਉਣ ਨੂੰ ਰੱਖੇ ਹੈਗੇ ਆ ਤੇ ਪੱਕ ਗਏ ਹੈਗੇ, ਰੈੱਡ ਹੋਏ ਆ। ਇਹ ਵੀ ਜੀ ਬਹੁਤ ਵਧੀਆ, ਹਾਂਜੀ, ਕਰੇਲੇ ਹੁੰਦੇ ਹੈਗੇ ਆ ਤੇ ਇਹ ਵੀ ਜ਼ਰੂਰ ਆਪਾਂ ਨੂੰ ਬੀਜਣੇ ਚਾਹੀਦੇ ਹੈਗੇ। ਇਹਨਾਂ ਨੂੰ ਝਾੜ ਕਰੇਲੇ ਕਹਿੰਦੇ ਆ ਜਾਂ ਹੋਰ ਵੀ ਕਰੇਲੀਆਂ ਵਗੈਰਾ ਕੋਈ ਡਿਫਰੈਂਟ ਨੇਮ ਲੈਂਦੇ ਹੈਗੇ ਆ।
ਬਹੁਤ ਵਧੀਆ ਚੀਜ਼ ਹੈਗੀ ਆ। ਦੇਖੋ ਜੀ, ਇਹ ਵੀ ਕਰੇਲੇ ਜਿਹੜੇ ਹੈਗੇ ਆ, ਇਹ ਵੀ ਆਪਾਂ ਜੀ ਭਰ ਕੇ ਬਣਾ ਸਕਦੇ ਹੈਗੇ ਆ। ਕਰੇਲਿਆਂ ਨੂੰ ਜੀ ਆਪਾਂ ਵਾਸ਼ ਕਰ ਲਿਆ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਮਿੱਟੀ ਵਗੈਰਾ ਨਿਕਲ ਜਾਂਦੀ ਹੈਗੀ ਆ। ਹੁਣ ਆਪਾਂ ਇਹਨਾਂ ਨੂੰ ਜੀ ਇਹਦੀ ਸਕਿਨ ਲਾਹ ਦੇਣੀ, ਹਲਕਾ ਹਲਕਾ ਹੀ ਆਪਾਂ ਕਰਨਾ, ਬਹੁਤ ਜ਼ਿਆਦਾ ਨਹੀਂ ਲਾਹੁਣੇ ਹੈਗੇ। ਫਿਰ ਆਪਾਂ ਇਹਨਾਂ ਨੂੰ ਜਿੱਦਾਂ ਕੱਟ ਲੈਣਾ ਹੈਗਾ ਸਾਰਿਆਂ ਦੇ ਛਿਲਕਾ ਉਤਾਰ ਕੇ। ਆਪਾਂ ਜੀ ਬਾਅਦ ਦੇ ਵਿੱਚ ਇਹਨਾਂ ਨੂੰ ਥੋੜ੍ਹਾ ਜਿਹਾ ਸੁਕਾਉਣਾ ਹੈਗਾ ਆ, ਲੂਣ ਲਾ ਕੇ ਰੱਖ ਦੇਣੇ ਹੈਗੇ ਆ, ਫਿਰ ਜੀ ਅਚਾਰ ਬਣਾਵਾਂਗੇ ਆਪਾਂ। ਤਾਂ ਹੁਣ ਕੰਟੀਨਿਊ ਆਪਣੇ ਜਿਹੜੇ ਸਾਰੇ ਕਰੇਲੇ ਆਪਾਂ ਛਿੱਲ ਕੇ ਇਹਨਾਂ ਨੂੰ ਆਪਾਂ ਕੱਟ ਲੈਣਾ ਹੈਗਾ। ਬਹੁਤ ਵਧੀਆ ਜੀ ਹੈਗੇ ਆ ਕਰੇਲੇ, ਫਰੈਸ਼ ਹੈਗੇ ਆ। ਹਾਂਜੀ, ਅਚਾਰ ਬਣਾਓ ਤੁਸੀਂ, ਜਿੱਦਾਂ ਮਰਜ਼ੀ ਭਰ ਕੇ ਬਣਾ ਲਓ, ਤੁਹਾਡੀ ਮਰਜ਼ੀ ਹੈਗੀ ਆ। ਬਹੁਤ ਹੀ ਟੇਸਟੀ ਬਣਦੇ ਹੈਗੇ ਆ। ਬਹੁਤ ਜ਼ਿਆਦਾ ਨਹੀਂ ਇਹਨਾਂ ਦਾ ਛਿਲਕਾ ਉਤਾਰਨਾ, ਬਸ ਹਲਕਾ ਹਲਕਾ ਹੀ ਆਪਾਂ ਇਹਨੂੰ ਉਤਾਰਨਾ ਹੈਗਾ ਆ। ਇਸੇ ਤਰ੍ਹਾਂ ਹੀ ਆਪਾਂ ਆਪਣੇ ਸਾਰੇ ਕਰੇਲੇ ਜਿਹੜੇ ਛਿੱਲ ਲੈਣੇ ਹੈਗੇ ਆ। ਥੋੜ੍ਹੇ ਦਾਣੇ ਜਿਹੇ ਆਪਾਂ ਇਹਦੇ ਉਤਾਰਨੇ ਹੈਗੇ ਆ। ਹਾਂਜੀ, ਕਈ ਵਾਰੀ ਇਹਦਾ ਛਿਲਕਾ ਵੀ ਯੂਜ਼ ਕਰ ਲੈਂਦੇ ਆ ਆਪਾਂ, ਤੜਕੇ ਦੇ ਵਿੱਚ ਪਾ ਲੈਂਦੇ ਆ, ਕਿਉਂਕਿ ਜ਼ਿਆਦਾ ਤਾਕਤ ਤਾਂ ਇਹਦੇ ਵਿੱਚ ਹੁੰਦੀ ਹੈਗੀ ਆ। ਤੁਹਾਡੀ ਮਰਜ਼ੀ। ਹਾਂਜੀ, ਕਰੇਲੇ ਜੀ ਆਪਾਂ ਜਿਹੜੇ ਛਿੱਲੇ ਹੈਗੇ, ਇਹਨਾਂ ਨੂੰ ਇਹਨਾਂ ਦੇ ਕੱਟ ਲੈਣਾ, ਇਹਨਾਂ ਨੂੰ ਹਾਫ ਕਰ ਲੈਣਾ ਅੱਧੇ ਅੱਧੇ। ਜਿਹੜੇ ਵੀ ਵਿੱਚ ਬੀਜ ਹੋਏ, ਇਹਨਾਂ ਨੂੰ ਆਪਾਂ ਕੱਢ ਦੇਣਾ ਹੈਗਾ ਆ। ਇਸ ਤਰ੍ਹਾਂ ਜਿਹਦੇ ਵਿੱਚ ਬੀਜ ਆ ਜਿਹੜੇ ਥੋੜ੍ਹੇ ਬਹੁਤੇ, ਉਹ ਕੱਢਣੇ ਪੈਂਦੇ ਆ। ਹਾਂਜੀ, ਇਹਨਾਂ ਨੂੰ ਆਪਾਂ ਸਾਈਜ਼ ਜਿਹੜਾ ਹੈਗਾ ਇਹਨਾਂ ਦਾ ਲੰਬਾ ਹੀ ਰੱਖਣਾ ਹੈਗਾ, ਕਿਉਂਕਿ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਸੁਕਾਉਣਾ ਹੈਗਾ ਤੇ ਫਿਰ ਇਹ ਕਈ ਵਾਰੀ ਸ਼ਰਿੰਕ ਹੋ ਜਾਂਦੇ ਆ ਧੁੱਪ ਦੇ ਨਾਲ, ਛੋਟੇ ਹੋ ਜਾਂਦੇ ਇੱਦਾਂ ਸਾਈਜ਼। ਇੱਦਾਂ ਆਪਾਂ ਸਾਰੇ ਜੀ ਇਹਨਾਂ ਦੇ ਬੀਜ ਕੱਢ ਕੇ ਤੇ ਕਰੇਲੇ ਜਿਹੜੇ ਆਪਾਂ ਕੱਟ ਲੈਣੇ ਹੈਗੇ ਆ। ਜਿਹੜਾ ਵੀ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਲੱਗਦਾ ਹੈਗਾ ਇਹਦੇ ਵਿੱਚ ਗੁੱਦਾ ਆ ਜਾਂ ਬੀਜ ਹੈਗੇ ਆ, ਉਹ ਆਪਾਂ ਇਸ ਤਰ੍ਹਾਂ ਇਹਨਾਂ ਦੇ ਕੱਢ ਦੇਣੇ ਹੈਗੇ ਆ। ਇਹ ਜੀ ਬਹੁਤ ਹੀ ਵਧੀਆ ਫਿਰ ਅਚਾਰ ਬਣ ਜਾਂਦਾ ਆਪਣਾ, ਲੌਂਗ ਟਾਈਮ ਰਹਿ ਜਾਂਦਾ ਆ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਦੂਸਰੇ ਕਰੇਲੇ ਆ, ਉਹ ਵੀ ਆਪਾਂ ਕੱਟ ਲੈਣੇ ਹੈਗੇ ਆ। ਜਿਹੜੇ ਵੀ ਬੀਜ ਆ, ਉਹ ਸਾਰੇ ਆਪਾਂ ਕੱਢ ਦੇਣੇ ਹੈਗੇ ਆ। ਕਈ ਵਾਰੀ ਆਪਾਂ ਜ਼ਿਆਦਾ ਟਾਈਮ ਫਿਰ ਤੋੜਦੇ ਨਹੀਂ ਤਾਂ ਕਈ ਵਾਰੀ ਥੋੜ੍ਹੇ ਜਿਹੇ ਬੀਜ ਫਿਰ ਬਣ ਜਾਂਦੇ ਹੈਗੇ ਆ। ਇਸ ਤਰ੍ਹਾਂ ਆਪਾਂ ਇਹਨੂੰ ਹੱਥ ਨਾਲ ਕੱਢ ਸਕਦੇ ਹਾਂ। ਇਹਨਾਂ ਦੇ ਉੱਪਰ ਜੀ ਆਪਾਂ ਕੱਟ ਕੇ ਇੱਦਾਂ ਰੱਖ ਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਆਪਾਂ ਇਹਨਾਂ ਦੇ ਉੱਪਰ ਸਾਲਟ ਭੁੱਕ ਦੇਣਾ ਹੈਗਾ ਆ। ਫਿਰ ਜੀ ਇਹਦਾ ਪਾਣੀ ਜਿਹੜਾ ਹੈਗਾ ਕਰਤਰ ਨਿਕਲ ਜਾਂਦੀ ਹੈਗੀ ਆ। ਧੁੱਪ ਦੇ ਵਿੱਚ ਆਪਾਂ ਇਹਨੂੰ ਇੱਕ ਦੋ ਦਿਨ ਸੁਕਾਉਣਾ ਹੈਗਾ ਤੇ ਬਾਅਦ ਦੇ ਵਿੱਚ ਹੀ ਅਚਾਰ ਬਣਾਉਣਾ ਹੈਗਾ ਆ। ਹੁਣ ਮੈਂ ਕੰਟੀਨਿਊ ਸਾਰੇ ਆਪਣੇ ਜਿਹੜੇ ਕਰੇਲੇ ਹੈਗੇ ਆ, ਇਹ ਕੱਟ ਲੈਣੇ ਹੈਗੇ ਆ। ਹਾਂਜੀ, ਕਰੇਲਿਆਂ ਨੂੰ ਜੀ ਆਪਾਂ ਐਨ ਧੁੱਪ ਦੇ ਵਿੱਚ ਇੱਦਾਂ ਕੱਟ ਕੇ ਇਹਨਾਂ ਨੂੰ ਸੁਕਾਉਣਾ ਹੈਗਾ। ਇਹਨਾਂ ਨੂੰ ਆਪਾਂ 2 ਦਿਨ ਲਈ ਸੁਕਾਉਣਾ ਆ। ਇਹ ਕੱਟ ਕੇ ਇੱਦਾਂ ਅਸੀਂ ਬਾਹਰ ਇਹ ਧੁੱਪ ਦੇ ਵਿੱਚ ਰੱਖੇ ਹੈਗੇ ਆ। ਫਿਰ ਤੁਸੀਂ ਜਦੋਂ ਚੱਕ ਸਕਦੇ ਆ, ਦੂਸਰੇ ਦਿਨ ਫਿਰ ਰੱਖ ਸਕਦੇ। ਬਹੁਤ ਹੀ ਵਧੀਆ ਜਦੋਂ ਸੁੱਕ ਗਏ ਤੇ ਫਿਰ ਜੀ ਆਪਾਂ ਇਹਨਾਂ ਦਾ ਅਚਾਰ ਬਣਾਉਣਾ ਆ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਬਣਾਵਾਂਗੇ ਅਚਾਰ, ਤਾਂ ਫਿਰ ਇਹ ਜੀ ਬਹੁਤ ਹੀ ਲੰਬੇ ਸਮੇਂ ਤੱਕ ਆਪਣਾ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ। ਤਾਂ ਬਹੁਤ ਵਧੀਆ ਚੀਜ਼ ਜੀ, ਕਰੇਲਿਆਂ ਦਾ ਅਚਾਰ ਇਸ ਤਰ੍ਹਾਂ ਸੁਕਾ ਕੇ ਪਾ ਲੈਣਾ ਚਾਹੀਦਾ ਹੈਗਾ।
ਆਪਣੇ ਜੀ ਕਰੇਲੇ ਜਿਹੜੇ ਹੈਗੇ, ਇਹਨਾਂ ਨੂੰ ਆਪਾਂ 2 ਦਿਨ ਧੁੱਪ ਦੇ ਵਿੱਚ ਸੁਕਾਇਆ ਆ। ਹੁਣ ਇਹ ਥੋੜੇ ਡਰਾਈ ਹੋ ਗਏ ਆ। ਮੇਕ ਸ਼ੋਰ ਤੁਸੀਂ ਇਹਨਾਂ ਨੂੰ ਸੁਕਾ ਲਓਗੇ ਤੇ ਫਿਰ ਜਿਹੜਾ ਅਚਾਰ ਹੈਗਾ ਆਪਣਾ ਬਹੁਤ ਹੀ ਲੰਬਾ ਸਮਾਂ ਚੱਲ ਜਾਂਦਾ ਹੈਗਾ ਆ। ਹੁਣ ਆਪਾਂ ਇਹਨਾਂ ਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਉਹ ਆਪਣੇ ਕੋਲ ਹੈਗੇ ਆ, ਇਹ ਵਾਲੇ ਮਸਾਲੇ ਹੈਗੇ ਆ। ਇਹ ਜੀ 2-2 ਚਮਚੇ ਹੀ ਹੈਗੇ ਆ ਸਾਰੇ। ਤੁਸੀਂ ਜਿੰਨੇ ਕੁ ਤੁਹਾਡੇ ਕੋਲ ਕਰੇਲੇ ਹੈਗੇ, ਉਹਦੇ ਹਿਸਾਬ ਨਾਲ ਉਨੇ ਹੀ ਤੁਸੀਂ ਸਾਰੇ ਮਸਾਲੇ ਪਾਉਣੇ ਹੈਗੇ ਆ। ਇਹ ਜੀ ਕਲੌਂਜੀ ਹੈਗੀ ਆ ਤੇ 2 ਚਮਚੇ ਇਹ ਹੈਗੇ ਆ। ਮੇਥੀ ਦਾਣਾ ਹੈਗਾ ਆ, ਇਹਦੇ ਵਿੱਚ ਆਪਾਂ ਰਾਈ ਪਾਵਾਂਗੇ ਤੇ ਜੀਰਾ ਵੀ ਉਨਾ ਹੀ ਅਮਾਉਂਟ ਹੈਗਾ ਆ। ਇਹ ਕਾਲੀ ਮਿਰਚ ਹੈਗੀ ਆ, ਸੇਮ ਅਮਾਉਂਟ ਹੀ ਆ ਸਾਰੇ। ਇਹ ਵਾਲਾ ਜੀ ਧਨੀਆ ਹੈਗਾ ਸਾਬਤ, ਥੋੜੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਉਣੀ ਹੈਗੀ ਆ। ਤੇ ਜਿਹੜੇ ਆਪਣੇ ਕੋਲੇ ਮਸਾਲੇ ਹੈਗੇ ਆ, ਲੂਣ ਆ ਜੀ, ਇਹ ਕਾਲਾ ਲੂਣ 1 ਚਮਚਾ ਤੇ ਚਿੱਟਾ ਲੂਣ ਆ। ਥੋੜੀ ਜਿਹੀ ਇਹਦੇ ਵਿੱਚ ਹਲਦੀ ਪਾਉਣੀ ਹੈਗੀ ਆ। ਇਹ ਵਾਲੀ ਜੀ ਲਾਲ ਮਿਰਚ ਹੈਗੀ ਆ ਜਿਹੜੀ। ਇਹ ਸਾਰੇ ਜਿਹੜੇ ਆਪਣੇ ਮਸਾਲੇ ਹੈਗੇ, ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲੈਣਾ, ਫਿਰ ਇਹਨਾਂ ਦਾ ਅਰੋਮਾ ਬਹੁਤ ਹੀ ਵਧੀਆ ਸਮੈਲ ਆਉਂਦੀ ਹੈਗੀ ਆ ਤੇ ਬਹੁਤ ਵਧੀਆ, ਹਾਂਜੀ, ਟੇਸਟ ਵੀ ਆਉਂਦਾ ਹੈਗਾ। ਤੇ ਆਪਾਂ ਇਹਨਾਂ ਨੂੰ ਰੋਸਟ ਕਰਕੇ ਤੇ ਪੀਸ ਲੈਣਾ ਹੈਗਾ। ਤੇ ਦੂਜੇ ਪਾਸੇ ਆਪਾਂ ਜਿਹੜਾ ਸਰੋਂ ਦਾ ਤੇਲ ਹੈਗਾ, ਉਹ ਗਰਮ ਕਰਕੇ ਰੱਖਿਆ ਹੈਗਾ ਆ। ਤੇ ਇਹ ਆਪਾਂ ਡੋਂਗੇ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਮਿਕਸ ਕਰ ਦੇਣੀਆਂ। ਇਹਨੂੰ ਆਪਾਂ ਤੜਕਾ ਨਹੀਂ ਲਾਉਣਾ ਹੈਗਾ ਤੇ ਵਿੱਚ ਹੀ ਮਸਾਲੇ ਮਿਕਸ ਕਰ ਦੇਣੇ ਤੇ ਆਪਣਾ ਜਿਹੜਾ ਅਚਾਰ ਆ ਫਿਰ ਜੀ ਹੌਲੀ ਹੌਲੀ ਇਹ ਰੈਡੀ ਹੋ ਜਾਂਦਾ ਆ। ਹਾਂਜੀ, ਆਪਣੇ ਕੋਲ ਜਿਹੜੇ ਜੀ ਮਸਾਲੇ ਸੀਗੇ, ਉਹਨਾਂ ਨੂੰ ਆਪਾਂ ਜਿਹੜੇ ਥੋੜੇ ਮਸਾਲੇ ਆਪਾਂ ਪੀਸ ਲਏ ਹੈਗੇ ਆ, ਇਹ ਪੀਸ ਕੇ ਆਪਾਂ ਵਿੱਚ ਇਹਦੇ ਮਿਕਸ ਕਰ ਦੇਣੇ ਹੈਗੇ ਆ। ਤੇ ਇਹ ਜਿਹੜੀ ਆਪਣੇ ਕੋਲ ਕਲੌਂਜੀ ਸੀਗੀ, ਮੇਥੀ ਸੀਗੀ ਤੇ ਥੋੜੀਆਂ ਚੀਜ਼ਾਂ, ਉਹ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਰੋਸਟ ਕਰ ਲਿਆ ਹੈਗਾ। ਇਹ ਆਪਾਂ ਇੱਦਾਂ ਹੀ ਵਿੱਚ ਮਿਕਸ ਕਰ ਦੇਣੇ ਆ, ਕਿਉਂਕਿ ਫਿਰ ਥੋੜਾ ਜਿਹਾ ਵਿੱਚੋਂ ਟੇਸਟ ਵਧੀਆ ਆਉਂਦਾ ਹੈ, ਬਾਹਲੇ ਬਰੀਕ ਨਹੀਂ ਕਰਨੇ ਹੈਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਮਸਾਲੇ ਪੀਸੇ ਆ, ਉਹ ਇਹਦੇ ਵਿੱਚ ਹੀ ਇੱਦਾਂ ਮਿਕਸ ਕਰ ਦੇਣੇ ਹੈਗੇ। ਹਾਂਜੀ, ਆਪਣਾ ਜਿਹੜਾ ਤੇਲ ਆਪਾਂ ਇਹਨੂੰ ਗਰਮ ਕਰਕੇ ਥੋੜਾ ਜਿਹਾ ਠੰਡਾ ਕੀਤਾ, ਇਹ 'ਚ ਸਰੋਂ ਦਾ ਤੇਲ ਹੈਗਾ ਆ। ਮਸਾਲੇ ਮਿਕਸ ਕਰਕੇ ਵਿੱਚ ਹੀ ਆਪਾਂ ਇਹਨੂੰ ਤੇਲ ਪਾ ਦੇਣਾ। ਤੁਸੀਂ ਉਨਾ ਕੁ ਤੇਲ ਪਾਉਣਾ ਦੇਖ ਕੇ ਜਿੰਨੇ ਕੁ ਤੁਹਾਡੇ ਕਰੇਲੇ ਹੈਗੇ ਆ, ਕਿਉਂਕਿ ਬਹੁਤ ਜ਼ਿਆਦਾ ਵੀ ਨਹੀਂ ਫਿਰ ਤੇਲ ਪਾਉਣਾ ਹੈਗਾ। ਪਰ ਇਹਨੇ ਹੌਲੀ ਹੌਲੀ ਬਣ ਜਾਣਾ ਹੈ। ਹੁਣ ਥੋੜੇ ਜਿਹਾ ਇਹ ਪਾਣੀ ਇਹਨਾਂ ਦਾ ਡਰਾਈ ਹੋਇਆ ਹੈਗਾ ਤੇ ਫਿਰ ਲੰਬੇ ਸਮੇਂ ਤੱਕ ਇਹ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ। ਹਾਂਜੀ, ਹੁਣ ਮੈਂ ਇਹਦੇ ਵਿੱਚ ਤੇਲ ਪਾਉਂਗੀ। ਹਾਂਜੀ, ਮੈਂ ਸਾਰਾ ਨਹੀਂ ਪਾਉਣਾ ਹੈਗਾ ਇਹ, ਪਹਿਲਾਂ ਅੱਧਾ ਹੀ ਪਾਉਣਾ, ਹਾਫ ਹੀ। ਇਹ ਵੀ ਆਪਾਂ ਵਿੱਚ ਜੀ ਤੇਲ ਸਾਰਾ ਮਿਲਾ ਦੇਣਾ ਹੈਗਾ ਆ। ਜਿੱਦਾਂ ਜਿੱਦਾਂ ਅਚਾਰ ਨੇ ਬਣਨਾ ਹੈਗਾ, ਫਿਰ ਬਹੁਤ ਵਧੀਆ, ਹਾਂਜੀ, ਇਹ ਹੋ ਜਾਂਦਾ ਆ, ਹੋਰ ਵੀ ਸੌਫਟ ਹੋ ਜਾਂਦਾ ਆ। ਇਹ ਜੀ ਬਹੁਤ ਵਧੀਆ ਚੀਜ਼ ਹੈਗੀ ਆ ਜਿਹੜੀ ਕਰੇਲੇ ਦਾ ਅਚਾਰ ਹੈਗਾ। ਤੁਹਾਨੂੰ ਪਤਾ ਹੀ ਆ, ਡਾਇਬੀਟਿਸ ਵਾਸਤੇ ਬਹੁਤ ਹੀ ਜ਼ਿਆਦਾ ਕਰੇਲੇ ਗੁੱਡ ਹੈਗੇ ਆ। ਥੋੜਾ ਜਿਹਾ ਵੀ ਤੁਸੀਂ ਰੋਟੀ ਨਾਲ, ਪਰੌਂਠੇ ਨਾਲ ਖਾ ਸਕਦੇ ਆ, ਦਾਲ ਸਬਜ਼ੀ ਦੇ ਨਾਲ ਵੀ। ਲੰਬਾ ਸਮਾਂ ਨਹੀਂ ਇਹ ਖਰਾਬ ਹੁੰਦਾ ਹੈਗਾ। ਹੁਣ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ ਹੈਗਾ ਆ, ਕਿਉਂਕਿ ਮਸਾਲੇ ਜਿਹੜੇ ਸਾਰੇ ਇਹਦੇ ਵਿੱਚ ਮਿਕਸ ਹੋ ਜਾਣ।
ਜੇ ਤੁਹਾਡੇ ਕੋਲ ਕੋਈ ਜਿੱਦਾਂ ਕੋਈ ਬਾਅਦ ਦੇ ਵਿੱਚ ਤੁਸੀਂ ਕੰਟੇਨਰ ਵਗੈਰਾ ਦੇ ਵਿੱਚ ਪਾ ਕੇ ਰੱਖ ਸਕਦੇ, ਢੱਕਣ ਵਾਲੇ ਦੇ ਵਿੱਚ। ਹਾਂਜੀ, ਇਸ ਤਰ੍ਹਾਂ ਜੀ ਇਹ ਅਚਾਰ ਮਿਕਸ ਹੋ ਗਿਆ ਹੁਣ ਮਸਾਲੇ ਸਾਰੇ। ਬਹੁਤ ਵਧੀਆ ਜੀ ਇਹ ਅਚਾਰ ਆਲਮੋਸਟ ਇਹ ਬਣਿਆ ਹੀ ਆ। ਤੁਸੀਂ ਇਹਨੂੰ ਖਾ ਵੀ ਸਕਦੇ ਹੈਗੇ ਆ, ਕਿਉਂਕਿ ਇਹ ਕਰੇਲੇ ਜਿਹੜੇ ਬਹੁਤ ਜ਼ਿਆਦਾ ਸੌਫਟ ਹੋਏ ਆ ਇਹਨੂੰ ਸੁਕਾ ਕੇ, ਤਾਂ ਹੌਲੀ ਹੌਲੀ ਇਹਨੇ ਹੋਰ ਵੀ ਜ਼ਿਆਦਾ ਜਿੱਦਾਂ ਹੀ ਵਧੀਆ ਹੋ ਜਾਂਦਾ ਇਹਦਾ ਟੇਸਟ ਜਿੱਦਾਂ ਜਿੱਦਾਂ ਇਹ ਬਣਦਾ ਹੈਗਾ ਆ। ਤੇ ਤੁਸੀਂ ਵੀ ਜੀ ਜੇ ਘਰ ਦੇ ਵਿੱਚ ਤੁਸੀਂ ਕਰੇਲੇ ਬੀਜੇ ਆ ਤਾਂ ਬਹੁਤ ਜ਼ਿਆਦਾ ਆ, ਤਾਂ ਤੁਸੀਂ ਅਚਾਰ ਬਣਾ ਕੇ ਰੱਖ ਸਕਦੇ ਹੈਗੇ ਆ। ਬਹੁਤ ਵਧੀਆ ਚੀਜ਼ ਹੈਗੀ ਜੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।